ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕ ਚੰਗਾ ਭਲਾ ਆਪਣਾ ਕੰਮ ਕਾਰ ਕਰਨ ਦੇ ਲਈ ਜਾਂਦੇ ਹੁੰਦੇ ਆ, ਪਰ ਲੋਕਾਂ ਦੀਆਂ ਗੱਲਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਂਦੇ ਆ। ਕਈ ਵਾਰ ਕੋਈ ਕਹਿ ਦਿੰਦਾ, "ਨਾ ਬਈ, ਆਹ ਕੰਮ ਨਾ ਤੂੰ ਕਰੀਂ, ਇਹ ਕੰਮ ਦਾ ਤਾਂ ਬਹੁਤ ਨੁਕਸਾਨ ਹੋ ਜਾਣਾ।" ਯਾਨੀ ਕਿ ਲੋਕਾਂ ਦੀਆਂ ਗੱਲਾਂ ਤੋਂ ਡੀਮੋਟੀਵੇਟ ਹੋ ਜਾਂਦੇ ਆ, ਆਪਣੀ ਮੰਜ਼ਿਲ ਤੇ ਪਹੁੰਚ ਹੀ ਨਹੀਂ ਸਕਦੇ, ਉੱਥੇ ਵਿੱਚ ਵਿਚਾਲੇ ਹੀ ਕੰਮ ਨੂੰ ਛੱਡ ਦਿੰਦੇ ਆ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਪੁਰਾਣੇ ਸਮੇਂ ਦੀ ਗੱਲ ਹੁੰਦੀ ਹੈ, ਇੱਕ ਵਿਅਕਤੀ ਨੂੰ ਤੁਰਨ ਦਾ ਬੜਾ ਸ਼ੌਂਕ ਹੁੰਦਾ। ਉਹ ਸਾਰਾ ਦਿਨ ਮਤਲਬ ਜਿੱਥੇ ਕਿਤੇ ਵੀ ਜਾਂਦਾ, ਕਿਉਂਕਿ ਸਾਧਨ ਘੱਟ ਹੁੰਦੇ ਆ, ਜਿੱਥੇ ਕਿਤੇ ਵੀ ਜਾਂਦਾ ਤੁਰ ਕੇ ਹੀ ਜਾਂਦਾ, ਸਾਈਕਲ ਦੀ ਵਰਤੋਂ ਨਹੀਂ ਕਰਦਾ। ਉਹਦੇ ਕਾਰਨ ਉਹਦੀ ਮਤਲਬ ਪ੍ਰੈਕਟਿਸ ਇੰਨੀ ਜ਼ਿਆਦਾ ਹੋ ਚੁੱਕੀ ਹੁੰਦੀ ਹੈ ਕਿ ਉਹਨੂੰ ਤੁਰਨ ਦੇ ਵਿੱਚ ਕੋਈ ਔਖਿਆਈ ਨਹੀਂ ਆਉਂਦੀ। ਜਦੋਂ ਰਸਤੇ ਵਿੱਚ ਤੁਰਿਆ ਜਾਂਦਾ ਤਾਂ ਉਸ ਦੇ ਮਗਰ ਉਸ ਨੂੰ ਜਦੋਂ ਪਤਾ ਲੱਗਦਾ ਪਿੱਛਿਓਂ ਇੱਕ ਬੱਚਾ ਭੱਜਿਆ ਆਉਂਦਾ ਹੁੰਦਾ, 10-12 ਸਾਲ ਦਾ ਬੱਚਾ ਭੱਜਿਆ ਆਉਂਦਾ, ਜਿਸ ਦੇ ਪਿੱਛੇ ਕਾਫੀ ਬੰਦੇ ਪਏ ਹੁੰਦੇ ਨੇ। ਉਹ ਭੱਜ ਕੇ ਉਸ ਬੱਚੇ ਦੇ ਕੋਲ ਉਸ ਦੀ ਜਾਨ ਬਚਾਉਂਦਾ ਤੇ ਜਦੋਂ ਲੋਕ ਆਉਂਦੇ ਨੇ ਤਾਂ ਪੁੱਛਦਾ ਕਿ ਭਾਈ ਕੀ ਗੱਲ, ਤੁਸੀਂ ਇਸ ਬੱਚੇ ਦੇ ਪਿੱਛੇ ਕਿਉਂ ਪਏ ਹੋਏ ਹੋ? ਤਾਂ ਉਹ ਬੱਚਾ ਕਹਿੰਦਾ ਕਿ ਜੀ ਮੈਨੂੰ ਪੇਂਟਿੰਗ ਦਾ ਬੜਾ ਸ਼ੌਂਕ ਆ, ਮੈਨੂੰ ਪੇਂਟ ਕਰਨ ਦਾ ਬੜਾ ਸ਼ੌਂਕ ਆ, ਮੈਂ ਇਹਨਾਂ ਦੀ ਕੰਧ ਦੇ ਉੱਪਰ, ਦੀਵਾਰ ਦੇ ਉੱਪਰ ਇੱਕ ਫੋਟੋ ਬਣਾਇਆ ਆ, ਜਿਸ ਦੇ ਕਾਰਨ ਇਹ ਹੁਣ ਮੇਰੇ ਮਗਰ ਪੈ ਗਏ। ਤਾਂ ਉਹ ਬੰਦਾ ਉੱਥੋਂ ਉਸ ਬੱਚੇ ਨੂੰ ਬਚਾ ਕੇ ਲੋਕਾਂ ਤੋਂ, ਚਲੋ ਗੱਲ ਨੂੰ ਟਾਲ ਕੇ ਘਰ ਪਹੁੰਚ ਜਾਂਦਾ, ਉਸ ਬੱਚੇ ਨੂੰ ਘਰੇ ਲੈ ਜਾਂਦਾ, ਛੱਡ ਆਉਂਦਾ। ਜਦੋਂ ਬੱਚੇ ਨੂੰ ਉਸਦੇ ਘਰ ਛੱਡਣ ਜਾਂਦਾ ਤਾਂ ਉਸਦੇ ਘਰ ਵਾਲਿਆਂ ਨੂੰ ਸਾਰਾ ਕੁਝ ਦੱਸਦਾ, ਤਾਂ ਉਸਦੇ ਘਰ ਵਾਲੇ ਉਸ ਵਿਅਕਤੀ ਦੀ ਬੜੀ ਸੇਵਾ ਕਰਦੇ ਆ। ਉਹਨੂੰ ਕਹਿੰਦੇ ਕਿ ਕੋਈ ਗੱਲ ਨਹੀਂ ਭਾਈ, ਰੋਟੀ ਪਾਣੀ ਖਾ ਕੇ ਜਾ। ਉਹਨੂੰ ਰੋਟੀ ਪਾਣੀ ਖਵਾਉਂਦੇ ਆ, ਚਾਹ ਪਿਲਾਉਂਦੇ ਆ। ਤੇ ਜਦੋਂ ਜਾਣ ਲੱਗਦਾ ਤਾਂ ਉਹਨੂੰ ਕਹਿੰਦੇ ਕਿ ਤੂੰ ਸਾਡੇ ਬੱਚੇ ਦੀ ਜਾਨ ਬਚਾਈ ਆ, ਸਾਡੇ ਬੱਚੇ ਨੂੰ ਨਹੀਂ ਤਾਂ ਉਹਨਾਂ ਨੇ ਕੁੱਟ ਦੇਣਾ ਸੀ, ਸਾਡੇ ਬੱਚੇ ਦੀ ਤੂੰ ਜ਼ਿੰਦਗੀ ਬਚਾਈ ਆ, ਤੈਨੂੰ ਅਸੀਂ ਮਾਣ ਨਾਲ ਇੱਕ ਚੀਜ਼ ਦੇਣੀ ਚਾਹੁੰਦੇ ਆ। ਉਹ ਕਹਿੰਦੇ ਕਿ ਨਹੀਂ ਜੀ, ਮੈਨੂੰ ਤਾਂ ਕੋਈ ਲੋੜ ਨਹੀਂ ਕਿਸੇ ਚੀਜ਼ ਦੀ। ਉਹ ਕਹਿੰਦਾ, ਨਾ ਬਈ, ਤੈਨੂੰ ਅਸੀਂ ਕੁਝ ਨਾ ਕੁਝ ਦੇਣਾ ਵਾ, ਸਾਡੇ ਘਰੇ ਬੱਕਰੀਆਂ ਬਹੁਤ ਆ ਤੇ ਤੈਨੂੰ ਅਸੀਂ ਇੱਕ ਮੇਮਣਾ ਦੇਣਾ ਚਾਹੁੰਦੇ ਆ। ਇੱਕ ਬੱਕਰੀ ਦਾ ਬੱਚਾ ਮੇਮਣਾ ਅਸੀਂ ਇਹ ਤੈਨੂੰ ਦੇਣਾ ਵਾ, ਗਿਫਟ ਦੇ ਵਜੋਂ ਮੰਨ ਲਾ, ਚਾਹੇ ਮਾਣ ਮੰਨ ਲਾ, ਪਰ ਇਹ ਅਸੀਂ ਤੈਨੂੰ ਦੇਣਾ ਹੀ ਦੇਣਾ। ਜਦੋਂ ਘਰ ਦੇ ਨਾ ਹਟੇ ਤਾਂ ਉਹ ਵਿਅਕਤੀ ਕਹਿੰਦਾ, ਚਲੋ ਠੀਕ ਆ ਜੀ, ਕੋਈ ਗੱਲ ਨਹੀਂ, ਤੁਸੀਂ ਦੇ ਦਿਓ ਫਿਰ। ਉਹ ਬੱਕਰੀ ਦਾ ਇੱਕ ਮੇਮਣਾ ਉਸ ਬੰਦੇ ਨੂੰ ਦੇ ਦਿੰਦੇ ਆ। ਉਹ ਵਿਅਕਤੀ ਉਸ ਬੱਕਰੀ ਦੇ ਮੇਮਣੇ ਨੂੰ ਨਾਲ ਲੈ ਕੇ ਤੁਰ ਪੈਂਦਾ। ਹੁਣ ਕਾਫੀ ਵਾਟ ਤੁਰਿਆ ਜਾਂਦਾ। ਜਦੋਂ ਅੱਗੇ ਜਾ ਕੇ ਉਹ ਬੱਕਰੀ ਦਾ ਜਿਹੜਾ ਬੱਚਾ ਹੁੰਦਾ ਮੇਮਣਾ, ਉਹ ਹੁਣ ਵਿਅਕਤੀ ਸੋਚਦਾ ਕਿ ਯਾਰ ਇਹ ਤਾਂ ਬੱਚਾ ਵਾ, ਇਹਨੂੰ ਤੁਰਨ ਦੇ ਵਿੱਚ ਬੜੀ ਮੁਸ਼ਕਲ ਆਊਗੀ, ਮੈਨੂੰ ਤਾਂ ਹੁਣ ਆਦਤ ਪਈ ਹੈ, ਮੈਂ ਤਾਂ ਰੋਜ਼ ਤੁਰਦਾ, ਮੈਂ ਤਾਂ ਜਿੰਨੀ ਮਰਜ਼ੀ ਵਾਟ ਤੁਰੀ ਜਾਵਾਂ, ਪਰ ਇਹ ਆਪਾਂ ਜਾਨਵਰ ਨੂੰ ਕਾਹਤੋਂ ਇੰਨੀ ਤਕਲੀਫ ਦੇਣੀ ਆ? ਉਹ ਬੱਕਰੀ ਦੇ ਮੇਮਣੇ ਨੂੰ ਚੱਕਦਾ, ਚੱਕ ਕੇ ਮੋਢਿਆਂ ਤੇ ਬਿਠਾ ਲੈਂਦਾ। ਜਦੋਂ ਮੋਢਿਆਂ ਤੇ ਬਿਠਾ ਕੇ ਤੁਰਦਾ ਅੱਗੇ ਜਾਂਦਾ ਤਾਂ ਅੱਗੇ 2-3 ਕਿਲੋਮੀਟਰ ਜਦੋਂ ਸਫ਼ਰ ਤੈਅ ਕਰਦਾ ਤਾਂ ਸਾਹਮਣੇ ਪਹਾੜੀ ਦੇ ਉੱਪਰ ਤਿੰਨ ਠੱਗ ਬੈਠੇ ਹੁੰਦੇ ਆ। ਉਹ ਜਿਹੜੇ ਤਿੰਨ ਠੱਗ ਹੁੰਦੇ ਆ, ਉਹ ਤਿੰਨੇ ਠੱਗਾਂ ਦੀ ਜਿਹੜੀ ਨਿਗਾਹ ਹੁੰਦੀ ਆ, ਉਹ ਵਿਅਕਤੀ ਤੇ ਪੈ ਜਾਂਦੀ ਆ। ਉਹ ਦੇਖਦੇ ਆ ਕਿ ਇਕੱਲਾ ਵਿਅਕਤੀ ਆ, ਸੁੰਨਸਾਨ ਜਗ੍ਹਾ ਵਾ, ਵਿਅਕਤੀ ਦੇ ਮੋਢਿਆਂ ਦੇ ਉੱਤੇ ਮੇਮਣਾ ਰੱਖਿਆ ਹੋਇਆ, ਬੱਕਰੀ ਆ।
ਉਹ ਕਹਿੰਦੇ ਕਿ ਅੱਜ ਤਾਂ ਫਿਰ ਲੰਚ ਦੇ ਵਿੱਚ ਇਹ ਬੱਕਰੀ ਆਪਣੀ ਲੰਚ ਬਣੂਗੀ। ਜਦੋਂ ਉਹ ਇੰਨੀ ਗੱਲ ਸੋਚ ਕੇ ਉਹ ਆਪਣੀ ਪੂਰੀ ਐਨ ਮੀਟਿੰਗ ਕਰਦੇ ਆ, ਤਿੰਨੋਂ ਜਣੇ ਆਪਸ ਵਿੱਚ ਗੱਲਬਾਤ ਕਰਦੇ ਆ ਕਿ ਆਪਾਂ ਐਦਾਂ ਐਦਾਂ ਆਹ ਪਲਾਨ ਬਣਾਉਂਦੇ ਆ ਕਿ ਆਹ ਕੰਮ ਕਰਨਾ ਤੇ ਆਹ ਆਹ ਗੱਲ ਕਹਿਣੀ ਆ ਵਿਅਕਤੀ ਨੂੰ। ਉਹ ਤਿੰਨੇ ਜਣੇ ਅਲੱਗ-ਅਲੱਗ ਜਗ੍ਹਾ ਤੇ ਲੁਕ ਜਾਂਦੇ ਆ। ਜਦੋਂ ਹੁਣ ਉਹ ਵਿਅਕਤੀ ਤੁਰਿਆ ਜਾਂਦਾ, ਜਦੋਂ ਜਿੱਥੇ ਪਹਿਲਾਂ ਠੱਗ ਲੁਕਿਆ ਹੁੰਦਾ, ਜਦੋਂ ਉਸ ਦੇ ਕੋਲ ਪਹੁੰਚ ਜਾਂਦਾ ਤਾਂ ਉਹ ਠੱਗ ਇੱਕਦਮ ਬਾਹਰ ਨਿਕਲ ਕੇ, ਦਰਖਤ ਤੋਂ ਨਿਕਲ ਕੇ ਆ ਕੇ ਉਹਦੇ ਮੂਹਰੇ ਆਉਂਦਾ। ਉਹਦੇ ਮੂਹਰੇ ਆ ਕੇ ਕਹਿੰਦਾ ਕਿ ਬਜ਼ੁਰਗੋ, ਇੰਨੇ ਵਧੀਆ ਤੁਹਾਡਾ ਰੰਗ ਰੂਪ ਆ, ਇੰਨੀ ਵਧੀਆ ਤੁਹਾਨੂੰ ਪਰਮਾਤਮਾ ਨੇ ਸ਼ਕਲ ਦਿੱਤੀ ਆ, ਤੁਸੀਂ ਇਹ ਕੀ ਉੱਤੇ ਆਪਦੇ ਮੋਢੇ ਦੇ ਉੱਤੇ ਕੁੱਤੇ ਨੂੰ ਬਿਠਾਈ ਫਿਰਦੇ ਹੋ? ਮੰਨਿਆ ਕਿ ਤੁਹਾਡੀ ਸ਼ੌਂਕ ਹੋਊਗਾ, ਪਰ ਇਹੋ ਜਿਹਾ ਵੀ ਕਿਹੜਾ ਸ਼ੌਂਕ ਆ ਤੁਸੀਂ ਕੁੱਤੇ ਨੂੰ ਆਪਦੇ ਮੋਢਿਆਂ ਤੇ ਚੱਕੀ ਫਿਰਦੇ ਹੋ? ਉਹ ਜਿਹੜਾ ਵਿਅਕਤੀ ਹੁੰਦਾ, ਉਹ ਕਹਿੰਦਾ ਕਿ ਉਹ ਕੀ ਗੱਲ, ਤੂੰ ਪਾਗਲ ਲੱਗਦਾ। ਉਹ ਕਹਿੰਦਾ, ਤੈਨੂੰ ਦੀਂਹਦਾ ਨਹੀਂ, ਬੱਕਰੀ ਦਾ ਮੇਮਣਾ ਮੇਰੇ ਮੋਢਿਆਂ ਤੇ ਧਰਿਆ ਹੋਇਆ, ਤੈਨੂੰ ਕੁੱਤਾ ਕਿੱਥੋਂ ਦਿਖਾਈ ਦੇਈ ਜਾਂਦਾ? ਉਹ ਕਹਿੰਦਾ ਕਿ ਜੀ ਬਜ਼ੁਰਗੋ, ਕਹਿੰਦਾ ਮੈਂ ਤਾਂ ਜਿਹੜੀ ਗੱਲ ਚੀਜ਼ ਦੇਖੀ ਆ ਮੈਂ ਤਾਂ ਕਹਿਤੀ, ਮੰਨਣਾ ਨਾ ਮੰਨਣਾ ਹੁਣ ਤੁਹਾਡੀ ਗੱਲ ਮਰਜ਼ੀ ਆ। ਕਹਿੰਦਾ ਇੰਨੀ ਗੱਲ ਕਹਿ ਕੇ ਉਹ ਵਿਅਕਤੀ ਅੱਗੇ ਨਿਕਲ ਜਾਂਦਾ ਤੇ ਅੱਗੇ ਜਾ ਕੇ ਹੱਸਦਾ, ਮਨ ਹੀ ਮਨ ਵਿੱਚ ਹੱਸਦਾ ਤੇ ਅੱਗੇ ਤੋਂ ਚਲਿਆ ਜਾਂਦਾ। ਉਹ ਜਿਹੜਾ ਹੁਣ ਬਜ਼ੁਰਗ ਹੁੰਦਾ, ਉਹ ਬੰਦਾ ਹੁੰਦਾ ਵਿਅਕਤੀ, ਉਹ ਕਹਿੰਦਾ ਕਿ ਕਿਹੋ ਜਿਹੇ ਪਾਗਲ ਲੋਕ ਆ, ਪਤਾ ਨਹੀਂ ਕੀ ਖਾਂਦੇ ਆ, ਬੱਕਰੀ ਨੂੰ ਹੀ ਦੂਜਾ ਕੁੱਤਾ ਹੀ ਦੱਸੀ ਜਾਂਦੇ ਆ। ਉਹ ਕਹਿੰਦਾ ਚਲੋ ਛੱਡੋ, ਆਪਾਂ ਨੂੰ ਕੀ, ਅੱਗੇ ਤੁਰਿਆ ਜਾਂਦਾ। ਹੁਣ ਅੱਗੇ ਜਾ ਕੇ ਜਿਹੜਾ ਦੂਜਾ ਠੱਗ ਲੁਕਿਆ ਹੁੰਦਾ, ਉਹ ਥੋੜ੍ਹੀ ਦੂਰ ਜਾ ਕੇ ਉਹ ਬਾਹਰ ਇੱਕਦਮ ਨਿਕਲਦਾ ਉਹਦੇ ਮੂਹਰੇ ਤੇ ਉਹ ਅੱਗੇ ਜਾ ਕੇ ਕਹਿੰਦਾ ਕਿ ਹੋਰ ਭਾਈ ਸਾਹਿਬ, ਕੀ ਹਾਲ ਚਾਲ ਨੇ? ਉਹ ਵਿਅਕਤੀ ਕਹਿੰਦਾ ਕਿ ਠੀਕ ਆ ਜੀ। ਉਹ ਕਹਿੰਦਾ ਤੁਸੀਂ ਆ ਵੱਛੇ ਨੂੰ, ਮਰੇ ਹੋਏ ਨੂੰ ਆਪਦੇ ਮੋਢਿਆਂ ਦੇ ਉੱਤੇ ਕਿਉਂ ਰੱਖਿਆ ਹੋਇਆ? ਉਹ ਜਿਹੜਾ ਵਿਅਕਤੀ ਹੁੰਦਾ, ਜਿਹੜਾ ਮੇਮਣਾ ਲਈ ਜਾਂਦਾ ਹੁੰਦਾ, ਉਹਨੂੰ ਬੜਾ ਗੁੱਸਾ ਚੜ੍ਹਦਾ। ਉਹ ਕਹਿੰਦਾ ਕਿ ਯਾਰ ਤੂੰ ਪਹਿਲਾਂ ਇਹ ਦੱਸ ਤੈਂ ਖਾਧਾ ਕੀ ਆ? ਤੂੰ ਕਿਤੇ ਪਾਗਲ ਆ, ਤੈਨੂੰ ਦਿਖਾਈ ਨਹੀਂ ਦਿੰਦਾ? ਇਹ ਬੱਕਰੀ ਦਾ ਮੇਮਣਾ, ਬੱਕਰੀ ਦਾ ਬੱਚਾ ਵਾ ਮੇਰੇ ਮੋਢਿਆਂ ਤੇ। ਉਹ ਜਿਹੜਾ ਠੱਗ ਹੁੰਦਾ ਦੂਜਾ, ਉਹ ਕਹਿੰਦਾ ਕਿ ਮੰਨਣਾ ਮੰਨੋ, ਮੈਨੂੰ ਤਾਂ ਜੋ ਚੀਜ਼ ਦਿਖੀ ਆ, ਮੈਨੂੰ ਤਾਂ ਮਰਿਆ ਹੋਇਆ ਵੱਛਾ ਦੀਂਹਦਾ, ਮੈਨੂੰ ਤਾਂ ਜੋ ਦਿਖਿਆ ਵੱਛੇ ਤੇ ਮੈਂ ਕਹਿਤਾ, ਮੰਨਣਾ ਨਾ ਮੰਨੋ, ਨਹੀਂ ਤੁਹਾਡੀ ਮਰਜ਼ੀ ਆ। ਇੰਨੀ ਕਹਿ ਕੇ ਗੱਲ ਉਹ ਵੀ ਅੱਗੇ ਲੰਘ ਜਾਂਦਾ। ਉਹ ਵੀ ਅੱਗੇ ਜਾ ਕੇ ਹੱਸਦਾ ਕਿ ਮੈਂ ਤਾਂ ਪਾਗਲ ਬਣਾਤਾ ਬੰਦੇ ਨੂੰ। ਹੁਣ ਉਹ ਜਿਹੜਾ ਵਿਅਕਤੀ ਹੁੰਦਾ ਬੜਾ ਪਰੇਸ਼ਾਨ ਹੁੰਦਾ। ਜਦੋਂ ਥੋੜ੍ਹੀ ਜਿਹੀ ਅੱਗੇ ਜਾਂਦਾ ਕਿਲੋਮੀਟਰ ਹੋਰ, ਤਾਂ ਜਿਹੜਾ ਤੀਜਾ ਠੱਗ ਲੁਕਿਆ ਹੁੰਦਾ ਉਹ ਬਾਹਰ ਆ ਜਾਂਦਾ। ਉਹ ਇੱਕਦਮ ਬਾਹਰ ਆ ਕੇ ਨਿਕਲਦਾ ਤੇ ਉਹ ਕਹਿੰਦਾ ਕਿ ਚੰਗਾ ਬੰਦਾ ਯਾਰ ਤੂੰ, ਜ਼ਿੰਦਗੀ ਦੇ ਵਿੱਚ ਮੈਂ ਤੇਰੇ ਵਰਗਾ ਪਹਿਲਾ ਬੰਦਾ ਦੇਖਿਆ। ਠੱਗ ਉਹ ਦੂਜੇ ਬੰਦੇ ਨੂੰ ਕਹਿੰਦਾ ਜਿਹਦੇ ਮੋਢਿਆਂ ਦੇ ਉੱਤੇ ਮੇਮਣਾ ਧਰਿਆ ਹੁੰਦਾ, ਉਹ ਕਹਿੰਦਾ ਕਿ ਤੇਰੇ ਵਰਗਾ ਪਹਿਲਾ ਬੰਦਾ ਦੇਖਿਆ ਜਿਹੜਾ ਆਪਦੇ ਮੋਢਿਆਂ ਦੇ ਉੱਪਰ ਗਧਾ ਰੱਖੀ ਜਾਂਦਾ। ਕਹਿੰਦਾ ਗਧੇ ਦੇ ਉੱਪਰ ਲੋਕ ਬੈਠੇ ਤਾਂ ਬਹੁਤ ਦੇਖੇ ਆ, ਪਰ ਬੰਦਿਆਂ ਦੇ ਉੱਪਰ ਗਧਾ ਰੱਖਿਆ ਪਹਿਲੀ ਵਾਰ ਦੇਖਿਆ। ਉਹ ਜਿਹੜਾ ਵਿਅਕਤੀ ਹੁੰਦਾ ਉਹਨੂੰ ਬੜਾ ਗੁੱਸਾ ਹੁੰਦਾ, ਬੜਾ ਪਰੇਸ਼ਾਨ ਹੁੰਦਾ ਉਹ। ਉਹ ਕਹਿੰਦਾ ਕਿ ਭਾਈ ਤੂੰ ਕੀ ਗੱਲ, ਪਾਗਲ ਤਾਂ ਨਹੀਂ ਹੈ, ਕੀ ਖਾਧਾ ਤੈਂ ਵੀ? ਕਹਿੰਦਾ ਕਿ ਤੈਨੂੰ ਹੁਣ ਇਹ ਦੂਜਾ ਗਧਾ ਦੀਂਹਦਾ ਵਾ, ਬੱਕਰੀ ਦਾ ਬੱਚਾ ਮੇਮਣਾ। ਉਹ ਕਹਿੰਦਾ ਕਿ ਜੀ ਮੈਨੂੰ ਤਾਂ ਜੋ ਚੀਜ਼ ਦਿਖੀ ਆ ਮੈਂ ਤੁਹਾਨੂੰ ਦੱਸਤੀ, ਮੰਨਣਾ ਨਾ ਮੰਨਣਾ ਇਹ ਤਾਂ ਹੁਣ ਤੁਹਾਡੀ ਮਰਜ਼ੀ ਆ, ਮੈਂ ਤਾਂ ਕਹਿਣਾ ਸੀ ਕਹਿਤਾ। ਚਲੋ ਕਹਿੰਦਾ ਮੈਂ ਤਾਂ ਜਾਨਾ ਆਪਦਾ ਕੰਮ। ਉਹ ਅੱਗੇ ਲੰਘ ਜਾਂਦਾ, ਅੱਗੇ ਜਾ ਕੇ ਉਹ ਵੀ ਮੁਸਕਰਾਉਂਦਾ। ਹੁਣ ਜਿਹੜਾ ਉਹ ਵਿਅਕਤੀ ਹੁੰਦਾ ਉਹ ਡੀਮੋਟੀਵੇਟ ਹੋ ਜਾਂਦਾ।
ਉਹਨੂੰ ਆਪਣੇ ਆਪ ਉੱਪਰ ਵਿਸ਼ਵਾਸ ਨਹੀਂ ਹੁੰਦਾ ਕਿ ਬੱਕਰੀ ਦਾ ਬੱਚਾ ਵਾ ਜਾਂ ਕੀ ਰੱਖਿਆ ਹੋਇਆ ਵਾ। ਉਹ ਕਹਿੰਦਾ ਕਿ ਉਹ ਘਰ ਵਾਲਿਆਂ ਨੇ ਕਿਤੇ ਮੈਨੂੰ ਪਾਗਲ ਬਣਾਤਾ, ਕਿਤੇ ਮੇਰੇ ਮੋਢੇ ਤੇ ਭੂਤ ਭਾਤ ਤਾਂ ਨਹੀਂ ਬਿਠਾਤੀ, ਕਿਤੇ ਆਪਦੀ ਭੂਤ ਭਾਤ ਤਾਂ ਨਹੀਂ ਕਿਤੇ ਚਮੇੜਤੀ ਮੈਨੂੰ। ਉਹ ਇਹ ਗੱਲਾਂ ਸੋਚਣ ਉਹਦੇ ਮਨ ਵਿੱਚ ਡੀਮੋਟੀਵੇਟ ਹੋ ਜਾਂਦਾ, ਉਹਨੂੰ ਐਂ ਲੱਗਣ ਲੱਗ ਜਾਂਦਾ ਕਿ ਕਿਤੇ ਮੇਰੇ ਤੇ ਉਹਨਾਂ ਨੇ ਕੋਈ ਮੈਨੂੰ ਪਾਗਲ ਤਾਂ ਨਹੀਂ ਬਣਾਤਾ, ਕੋਈ ਮੇਰੇ ਪਿੱਛੇ ਚੀਜ਼ ਤਾਂ ਨਹੀਂ ਲਾਤੀ। ਜਦੋਂ ਇੰਨੀਆਂ ਗੱਲਾਂ ਉਹਦੇ ਮਨ ਵਿੱਚ ਚੱਲਦੀਆਂ, ਉਹ ਡੀਮੋਟੀਵੇਟ ਹੋ ਜਾਂਦਾ, ਉਹ ਬੱਕਰੀ ਦੇ ਮੇਮਣੇ ਨੂੰ ਉੱਥੇ ਹੀ ਛੱਡ ਦਿੰਦਾ। ਉਹ ਕਹਿੰਦਾ, ਮੈਂ ਇਹੋ ਜਿਹੀ ਪਰੇਸ਼ਾਨੀ ਤੋਂ, ਮੈਂ ਇਹੋ ਜਿਹੇ ਸੰਕਟ ਤੋਂ, ਜੰਜਾਲ ਤੋਂ ਕੀ ਲੈਣਾ, ਇਹਨੂੰ ਤਾਂ ਇੱਥੇ ਹੀ ਛੱਡੋ, ਕਹਿੰਦਾ, ਐਦੂੰ ਤਾਂ ਮੈਂ ਚੰਗਾ ਹੀ ਇਕੱਲਾ ਹੀ ਚੰਗਾ ਸੀ। ਉਹ ਉੱਥੇ ਮੇਮਣੇ ਨੂੰ ਉੱਥੇ ਛੱਡ ਕੇ ਅੱਗੇ ਚਲਿਆ ਜਾਂਦਾ। ਉਹ ਜਿਹੜੇ ਠੱਗ ਹੁੰਦੇ ਆ, ਜਦੋਂ ਮੇਮਣਾ ਥੋੜ੍ਹਾ ਜਿਹਾ ਅੱਗੇ ਜਾ ਕੇ ਜਾਂਦਾ ਤਾਂ ਤਿੰਨੇ ਠੱਗ ਉਹ ਮੇਮਣੇ ਨੂੰ ਫੜ ਲੈਂਦੇ ਆ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਕਦੇ ਵੀ ਦੂਜੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਜੇਕਰ ਤੁਸੀਂ ਕਿਤੇ ਕੰਮ ਧੰਦੇ ਚੱਲੇ ਹੋ ਜਾਂ ਕਿਸੇ ਵਧੀਆ ਜਗ੍ਹਾ ਜਿੱਥੇ ਤੁਸੀਂ ਪਹੁੰਚਣਾ, ਟੀਚਾ ਮਿੱਥਿਆ ਹੋਇਆ, ਉੱਥੇ ਜਾਣਾ, ਰਸਤੇ ਵਿੱਚ ਜੇਕਰ ਤੁਹਾਨੂੰ ਕੋਈ ਐਦਾਂ ਡੀਮੋਟੀਵੇਟ ਕਰਦਾ ਤਾਂ ਤੁਸੀਂ ਆਪਣੇ ਦਿਮਾਗ ਤੋਂ ਕੰਮ ਲੈਣਾ। ਕਦੇ ਵੀ ਦੂਜੇ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਮਿੱਥੇ ਹੋਏ ਟੀਚੇ ਤੋਂ ਭਟਕੋ ਨਾ। ਜਿੱਥੇ ਤੁਸੀਂ ਮੰਜ਼ਿਲ ਤੇ ਪਹੁੰਚਣਾ, ਉੱਥੇ ਜਾਣ ਤੋਂ ਕਦੇ ਵੀ ਗੁਰੇਜ਼ ਨਾ ਕਰੋ, ਕਿਉਂਕਿ ਜੇ ਤੁਸੀਂ ਲੋਕਾਂ ਦੀਆਂ ਗੱਲਾਂ ਵਿੱਚ ਆ ਗਏ, ਲੋਕਾਂ ਦੇ ਝਾਂਸੇ ਵਿੱਚ ਫਸ ਗਏ, ਤਾਂ ਤੁਸੀਂ ਕਦੇ ਵੀ ਆਪਣੀ ਮੰਜ਼ਿਲ ਦੇ ਉੱਪਰ ਸਹੀ ਸਮੇਂ ਤੇ ਪਹੁੰਚ ਨਹੀਂ ਸਕਦੇ, ਕਿਉਂਕਿ ਦੂਜੇ ਦੀਆਂ ਗੱਲਾਂ ਉੱਪਰ ਜ਼ਿਆਦਾ ਯਕੀਨ ਨਾ ਕਰੋ। ਲੋਕ ਤਾਂ ਅਮਰੂਦ ਲੈਣ ਲੱਗੇ ਪਹਿਲਾਂ ਇਹ ਪੁੱਛਣਗੇ ਕਿ ਭਾਈ ਅਮਰੂਦ ਮਿੱਠੇ ਨੇ, ਤੇ ਬਾਅਦ ਵਿੱਚ ਉਸ ਨੂੰ ਨੂਣ ਲਾ ਕੇ ਖਾਂਦੇ ਨੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।